ਤੇ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਉਹ ਹੁੰਦਾ ਹੈ ਛਪਾਰ ਦਾ ਮੇਲਾ। ਤੇ ਆ ਸਾਰੀਆਂ ਜਿਹੜੀਆਂ ਸੰਗਤਾਂ ਤੁਸੀਂ ਦੇਖ ਰਹੇ ਹੋ, ਇੱਥੇ ਦਰਸ਼ਨਾਂ ਵਾਸਤੇ ਜਿਹੜੀਆਂ ਉਹ ਪਹੁੰਚ ਰਹੀਆਂ ਨੇਗੀਆਂ। ਸਾਹਮਣੇ ਵਾਲੀ ਕਿਸ਼ਤੀ ਤਾਂ ਤਿਆਰ ਵੀ ਹੋ ਗਈ ਹੈ ਨਾ, ਸਾਹਮਣੇ ਤੁਸੀਂ ਕਿਸ਼ਤੀ ਜਿਹੜੀ ਉਹ ਦੇਖ ਰਹੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਛਪਾਰ, ਜਿੱਥੇ ਕਿ ਛਪਾਰ ਦਾ ਜਿਹੜਾ ਉਹ ਮੇਲਾ ਲੱਗਦਾ ਹੈ। ਇਹ ਮਾਲਵੇ ਦਾ ਸਭ ਤੋਂ ਵੱਡਾ ਜਿਹੜਾ ਉਹ ਮੇਲਾ ਹੁੰਦਾ ਛਪਾਰ ਦਾ, ਪੰਜਾਬ ਦਾ ਸਭ ਤੋਂ ਮਸ਼ਹੂਰ ਮੇਲਾ। ਸੋ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੀਆਂ ਕਿ ਤਿਆਰੀਆਂ ਜਿਹੜੀਆਂ ਛਪਾਰ ਦੇ ਮੇਲੇ ਦੀਆਂ ਉਹ ਹੋ ਗਈਆਂ। ਅੱਜ ਤਰੀਕ ਹੈਗੀ ਜੀ ਜਿਹੜੀ 29 ਅਗਸਤ, 5 ਸਤੰਬਰ ਤੋਂ ਲੈ ਕੇ ਜਿਹੜਾ ਇਹ ਮੇਲਾ ਉਹ ਸ਼ੁਰੂ ਆ। ਸੋ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਵਾਂਗੇ ਵੀ ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਉਹ ਹੋ ਗਈਆਂ। ਤੇ ਪਿੰਡ ਛਪਾਰ ਨੇੜੇ ਮੰਡੀ ਅਹਿਮਦਗੜ੍ਹ ਦੇ ਮੇਲਾ ਜਿਹੜਾ ਉਹ ਲੱਗਦਾ ਹੈ। ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਜਿਵੇਂ ਝੂਲੇ ਜਿਹੜੇ ਉਹ ਲੱਗ ਰਹੇ ਨੇ ਹਨਾ, ਸਾਰੀਆਂ ਤਿਆਰੀਆਂ ਮੇਲੇ ਦੀਆਂ ਬਹੁਤ ਜ਼ੋਰਾਂ ਨਾਲ ਚੱਲ ਰਹੀਆਂ ਨੇ। ਉਹ ਬਾਈ ਹੋਣੀ ਸਾਹਮਣੇ ਕਿਸ਼ਤੀ ਜਿਹੜੀ ਉਹ ਫਿੱਟ ਕਰ ਰਹੇ ਨੇ। ਬਹੁਤ ਵੱਡਾ ਮੇਲਾ ਜਿਹੜਾ ਉਹ ਹੁੰਦਾ, ਇਹ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਆ। ਮਾਲਵੇ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਜੀ ਛਪਾਰ ਦਾ ਮੇਲਾ। ਤੇ ਇਹ ਸਾਰੇ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਇੱਥੇ ਜਿਹੜੇ ਝੂਲੇ ਲੱਗਦੇ ਨੇ, ਆਹ ਸਾਹਮਣੇ ਚੰਡੋਲ ਜਿਹੜੇ ਉਹ ਫਿੱਟ ਹੋ ਰਹੇ ਨੇ। 5 ਸਤੰਬਰ ਤੋਂ ਇਹ ਮੇਲਾ ਜਿਹੜਾ ਉਹ ਸ਼ੁਰੂ ਹੈ ਜੀ 2025 ਦਾ ਛਪਾਰ ਦਾ ਮੇਲਾ। ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਵੀਡੀਓ ਦੇ ਵਿੱਚ ਸਾਰੀਆਂ ਤਿਆਰੀਆਂ ਮੇਲੇ ਦੀਆਂ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਿੰਦੇ ਆ। ਤੇ ਇੱਧਰ ਜਿਹੜੇ ਸਾਰੇ ਉਹ ਝੂਲੇ ਲੱਗ ਰਹੇ ਨੇ ਹਨਾ, ਸਾਰੇ ਝੂਲੇ ਜਿਹੜੇ ਉਹ ਫਿੱਟ ਹੋ ਰਹੇ ਨੇ। ਬਹੁਤ ਵੱਡੇ ਵੱਡੇ ਝੂਲੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਇਸ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ। ਤੇ ਬਹੁਤ ਭਾਰੀ ਜਿਹੜਾ ਇਸ ਮੇਲੇ ਦੇ ਵਿੱਚ ਸੰਗਤਾਂ ਦਾ ਇਕੱਠ ਹੁੰਦਾ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਝੂਲੇ ਜਿਹੜੇ ਉਹ ਫਿੱਟ ਹੋ ਰਹੇ ਨੇ ਹਨਾ, ਆਹ ਵੀ ਜਿਹੜੀ ਕਿਸ਼ਤੀ ਉਹ ਫਿੱਟ ਕਰ ਰਹੇ ਨੇ। ਤੇ ਇੱਥੇ ਇੱਕ ਚੰਡੋਲ ਨਹੀਂ ਹੁੰਦਾ, ਐ ਨਹੀਂ ਹੁੰਦਾ ਵੀ ਇੱਕ ਕਿਸ਼ਤੀ ਇੱਕ ਚੰਡੋਲ, ਚਾਰ ਚਾਰ ਚੰਡੋਲ, ਚਾਰ ਚਾਰ ਕਿਸ਼ਤੀਆਂ ਜਿਹੜੀਆਂ ਉਹ ਹੁੰਦੀਆਂ ਨੇ। ਆਹ ਬਾਈ ਹੋਣੀ ਉੱਪਰ ਲੱਗੇ ਹੋਏ ਨੇ ਫਿੱਟ ਕਰਨ ਵਾਸਤੇ। ਸਾਹਮਣੇ ਸਾਰਾ ਤੁਸੀਂ ਦੇਖ ਰਹੇ ਹੋ ਝੂਲਿਆਂ ਵਾਲੀ ਜਿਹੜਾ ਇਹ ਸਮਾਨ ਪਿਆ। ਤੇ ਸਾਰਾ ਆਪਾਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਉਹ ਮੇਲੇ ਦੀਆਂ ਹੋ ਗਈਆਂ। ਤੇ ਬਾਕੀ ਦੁਕਾਨਾਂ ਵਗੈਰਾ ਬਹੁਤ ਸਾਰੀਆਂ ਜਿਹੜੀਆਂ ਉਹ ਲੱਗ ਗਈਆਂ। ਜਦੋਂ ਆਪਾਂ ਛਪਾਰ ਪਿੰਡ ਦੇ ਵਿੱਚ ਐਂਟਰ ਹੁੰਨੇ ਆ ਤਾਂ ਉੱਥੋਂ ਹੀ ਦੁਕਾਨਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਤੇ ਵੱਡੇ ਵੱਡੇ ਪਾਰਕਿੰਗਾਂ ਦੇ ਪ੍ਰਬੰਧ ਹੁੰਦੇ ਨੇ ਮੇਲੇ ਦੇ ਵਿੱਚ। ਤੇ 5 ਸਤੰਬਰ ਤੋਂ ਸਾਰਾ ਇਹ ਮੇਲਾ ਜਿਹੜਾ ਉਹ ਸ਼ੁਰੂ ਆ। ਆ ਵੀ ਬਾਈ ਹੋਣੀ ਇੱਥੇ ਫਿੱਟ ਜਿਹੜਾ ਉਹ ਕਰਨ ਲੱਗੇ ਹੋਏ ਨੇ। ਸਾਰੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ ਝੂਲਿਆਂ ਦੀਆਂ ਹਨਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਵੇਂ ਆਹ ਚੰਡੋਲ ਜਿਹੜਾ ਉਹ ਲੱਗ ਰਿਹਾ, ਅੱਧਾ ਚੰਡੋਲ ਜਿਹੜਾ ਇਹ ਹਲੇ ਰਹਿੰਦਾ, ਉਹ ਸਾਹਮਣੇ ਜਿਹੜਾ ਚੰਡੋਲ ਆ ਉਹ ਪੂਰਾ ਜਿਹੜਾ ਉਹ ਲੱਗ ਗਿਆ। ਤੇ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੇ ਹੋਰ ਸਾਰਾ ਉਹ ਦੇਖ ਲੈਂਦੇ ਹਾਂ। ਤੇ ਸਾਰੀਆਂ ਤਿਆਰੀਆਂ ਮੇਲੇ ਦੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਬਾਕੀ ਆਹ ਵਾਲੀ ਸਾਈਡ ਇੱਧਰ ਜਿਹੜਾ ਉਹ ਮੌਤ ਦਾ ਖੂਹ, ਇਹ ਮੌਤ ਦਾ ਖੂਹ ਜਿਹੜਾ ਉਹ ਲੱਗ ਰਿਹਾ, ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ ਹਨਾ। ਮੌਤ ਦਾ ਖੂਹ, ਇੱਥੇ ਦੋ ਤਿੰਨ ਮੌਤ ਦੇ ਖੂਹ ਹੁੰਦੇ ਨੇ। ਇਹਦੇ 'ਚ ਜਿਹੜਾ ਉਹ ਸਟੰਟ ਵਗੈਰਾ ਦਿਖਾਉਂਦੇ ਨੇ। ਆਹ ਸਾਰੀਆਂ ਤਿਆਰੀਆਂ ਬਾਈ ਹੋਣੀ ਕਰ ਰਹੇ ਨੇ। ਉਹ ਬਾਈ ਜਿਵੇਂ ਉੱਪਰ ਸਮਾਨ ਚੱਕੀ ਜਾ ਰਿਹਾ ਹਨਾ। ਤੇ ਪੂਰੀਆਂ ਜ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ ਜੀ ਛਪਾਰ ਦੇ ਮੇਲੇ ਦੀਆਂ। ਝੂਲੇ ਜਿਹੜੇ ਉਹ ਲੱਗ ਜਾਣੇ ਨੇ, ਤਕਰੀਬਨ ਇੱਕ ਹਫ਼ਤੇ ਦਾ ਟਾਈਮ ਜਿਹੜਾ ਉਹ ਪਿਆ ਛਪਾਰ ਦੇ ਮੇਲੇ ਦੇ ਵਿੱਚ ਹਨਾ। ਉਦੋਂ ਤੱਕ ਸਾਰੀਆਂ ਤਿਆਰੀਆਂ ਜਿਹੜੀਆਂ ਇਹ ਮੁਕੰਮਲ ਹੋ ਜਾਣੀਆਂ ਨੇ। ਆਹ ਸਾਰੀ ਥਾਂ ਦੇ ਵਿੱਚ ਝੂਲੇ ਹੁੰਦੇ ਨੇ। ਆਹ ਬਾਈ ਹੋਣੀ, ਵੀਰ ਹੋਣੀ ਇੱਥੇ ਰੰਗ ਵੀ ਕਰ ਰਹੇ ਨੇ। ਸਾਰਾ ਝੂਲਿਆਂ ਦਾ ਜਿਹੜਾ ਉਹ ਮੁਰੰਮਤ ਹੋ ਰਹੀ ਹੈ, ਰੰਗ ਜਿਹੜਾ ਉਹ ਹੋ ਰਿਹਾ। ਤੇ 2-4 ਦਿਨਾਂ ਦੇ ਵਿੱਚ ਪ੍ਰੋਪਰ ਪੂਰੇ ਝੂਲੇ ਜਿਹੜੇ ਉਹ ਲੱਗ ਜਾਣਗੇ। ਆਹ ਸਾਹਮਣੇ ਵਾਲੀ ਕਿਸ਼ਤੀ ਤਾਂ ਤਿਆਰ ਵੀ ਹੋ ਗਈ ਹੈ ਨਾ, ਸਾਹਮਣੇ ਤੁਸੀਂ ਕਿਸ਼ਤੀ ਜਿਹੜੀ ਉਹ ਦੇਖ ਰਹੇ ਹੋ। ਤੇ ਚੰਡੋਲ ਨੂੰ ਬਾਈ ਹੋਣੀ ਲੱਗੇ ਹੋਏ ਨੇ, ਹੁਣ ਚੰਡੋਲ ਫਿੱਟ ਜਿਹੜਾ ਉਹ ਕਰ ਰਹੇ ਨੇ।
ਤੇ ਇੱਧਰ ਵੱਡੇ ਵੱਡੇ ਪੰਡਾਲ ਵੀ ਜਿਹੜੇ ਉਹ ਲੱਗ ਗਏ ਹਨਾ, ਤੰਬੂ ਜਿਹੜੇ ਉਹ ਪਾਤੇ ਸਾਰੇ, ਜਿੱਥੇ ਦੁਕਾਨਾਂ ਲੱਗਦੀਆਂ ਹੁੰਦੀਆਂ ਨੇ ਮਠਿਆਈ ਵਾਲੀਆਂ ਜਾਂ ਹੋਰ ਸਾਰਾ ਜਿਹੜਾ ਉਹ ਸਮਾਨ, ਉਹ ਸਾਰੀਆਂ ਦੁਕਾਨਾਂ। ਤੇ ਆਹ ਚੰਡੋਲ ਫਿੱਟ ਕਰਨ ਲੱਗੇ ਹੋਏ ਨੇ ਬਾਈ ਹੋਣੀ। ਬਹੁਤ ਭਾਰੀ ਇਕੱਠ ਹੁੰਦਾ ਜੀ ਮਾਲਵੇ ਦਾ ਇਹ ਜਿਹੜਾ ਉਹ ਮਸ਼ਹੂਰ ਮੇਲਾ। ਬਾਕੀ ਆਪਾਂ ਵੀਡੀਓ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ ਜਦੋਂ ਪੂਰਾ ਜਿਹੜਾ ਇਹ ਮੇਲਾ ਲੱਗ ਜੂ। ਤੇ ਅੰਦਰ ਆਪਾਂ ਤੁਹਾਨੂੰ ਮੁੱਖ ਸਥਾਨ ਆ ਜਿਹੜਾ ਉਹਦੇ ਵੀ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ, ਅੰਦਰੋਂ ਤੁਹਾਨੂੰ ਦਰਸ਼ਨ ਕਰਵਾ ਦਾਂਗੇ ਤੇ ਸਾਰੀਆਂ ਤਰੀਕਾਂ ਮੇਲੇ ਦੀਆਂ ਦੱਸ ਦਾਂਗੇ। ਵੈਸੇ 5 ਸਤੰਬਰ ਤੋਂ ਇਹ ਮੇਲਾ ਸ਼ੁਰੂ ਹੈ ਜੀ। ਤੇ ਇੱਧਰ ਵੀ ਆਹ ਮੌਤ ਦਾ ਖੂਹ ਉਸੇ ਤਰ੍ਹਾਂ ਜਿਹੜਾ ਉਹ ਲੱਗ ਰਿਹਾ ਹੈ। ਤੇ ਦੂਰੋਂ ਹੀ ਜਿਹੜੇ ਝੂਲੇ ਉਹ ਸ਼ੁਰੂ ਹੋ ਜਾਂਦੇ ਨੇ। ਆਹ ਰੋਡ ਸਿੱਧਾ ਜਿਹੜਾ ਮੇਨ ਮੰਦਿਰ ਹੈ, ਮੁੱਖ ਸਥਾਨ ਹੈ, ਉਧਰ ਨੂੰ ਹੀ ਜਾਂਦਾ। ਤੇ ਆਪਾਂ ਪੈਦਲ ਚੱਲ ਕੇ ਤੁਹਾਨੂੰ ਸਾਰਾ ਜਿਹੜਾ ਉਹ ਦਿਖਾ ਦਿੰਦੇ ਆ। ਬਾਕੀ ਸੰਗਤਾਂ ਜਿਹੜਾ ਉਹ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਹੁਣ ਵੀ ਆਪਾਂ ਤੁਹਾਨੂੰ ਅੰਦਰ ਦਿਖਾਵਾਂਗੇ, ਸੰਗਤਾਂ ਜਿਹੜੀਆਂ ਉਹ ਆਉਣੀਆਂ ਸ਼ੁਰੂ ਹੋ ਗਈਆਂ ਦਰਸ਼ਨਾਂ ਵਾਸਤੇ, ਹਨਾ। ਕਿਉਂਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਮੇਲੇ ਦੇ ਦਿਨਾਂ ਦੇ ਵਿੱਚ ਫਿਰ ਬਹੁਤ ਭਾਰੀ ਇਕੱਠ ਹੋ ਜਾਂਦਾ, ਇਸ ਕਰਕੇ ਸੰਗਤਾਂ ਪਹਿਲਾਂ ਹੀ ਪਹੁੰਚਣ ਲੱਗ ਜਾਂਦੀਆਂ ਨੇ। ਆਹ ਸਾਹਮਣੇ ਦੇਖੋ ਜੀ, ਝੂਲੇ ਸਾਰੇ ਬੱਚਿਆਂ ਵਾਲੇ ਜਿਹੜੇ ਰੈਡੀ ਹੋ ਗਏ, ਤਿਆਰ ਹੋ ਗਏ। ਆਹ ਵੀ ਝੂਲਿਆਂ ਦਾ ਜਿਹੜਾ ਉਹ ਕੰਮ ਚੱਲ ਰਿਹਾ ਹਨਾ। ਬਹੁਤ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇ ਜੀ ਛਪਾਰ ਦੇ ਮੇਲੇ ਤੇ। ਤੇ ਇਕੱਠ ਜਿਹੜਾ ਉਹ ਪਹਿਲਾਂ ਹੀ ਦਿਖਣਾ ਉਹ ਸ਼ੁਰੂ ਹੋ ਜਾਂਦਾ ਮੇਲੇ ਤੋਂ ਹਨਾ, ਇੱਕ ਹਫ਼ਤਾ ਪਹਿਲਾਂ ਹੀ ਸੰਗਤਾਂ ਜਿਹੜਾ ਉਹ ਆਉਣ ਲੱਗ ਜਾਂਦੀਆਂ ਨੇ। ਤੇ ਜਦੋਂ ਮੇਲੇ ਦੇ ਦਿਨਾਂ ਦੇ ਵਿੱਚ ਆਹ ਸਾਰਾ ਰੋਡ ਜਿਹੜਾ ਉਹ ਜਾਮ ਹੁੰਦਾ, ਜਿਵੇਂ ਆਹ ਗੱਡੀਆਂ ਮੋਟਰਸਾਈਕਲ ਇੱਥੇ ਦੇਖ ਰਹੇ ਹੋ, ਗੱਡੀਆਂ ਮੋਟਰਸਾਈਕਲ ਜਿਹੜੇ ਉਹ ਦੂਰ ਖੜਾ ਕੇ ਆਉਣੇ ਪੈਂਦੇ ਨੇ, ਕਿਉਂਕਿ ਇਕੱਠ ਬਹੁਤ ਹੁੰਦਾ ਸੰਗਤਾਂ ਦਾ, ਇਸ ਕਰਕੇ ਪਿੱਛੇ ਹੀ ਪਾਰਕਿੰਗਾਂ ਜਿਹੜੀਆਂ ਉਹ ਬਣੀਆਂ ਹੁੰਦੀਆਂ ਨੇ। ਆਹ ਵੀ ਤੁਸੀਂ ਦੇਖ ਰਹੇ ਹੋ ਸਾਰੀ ਝੂਲਿਆਂ ਦੀ ਫਿਟਿੰਗ ਜਿਹੜੀ ਉਹ ਚੱਲ ਰਹੀ ਆ ਨਾ, ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ ਜੀ ਛਪਾਰ ਦੇ ਵਿੱਚ, ਝੂਲੇ ਜਿਹੜੇ ਉਹ ਫਿੱਟ ਕੀਤੇ ਜਾ ਰਹੇ ਨੇ। ਤੇ ਅੱਗੇ ਇੱਧਰ ਦੁਕਾਨਾਂ ਵਗੈਰਾ ਵੀ ਜਿਹੜੀਆਂ ਉਹ ਲੱਗ ਗਈਆਂ, ਖਾਣ ਪੀਣ ਵਾਲੀਆਂ ਦੁਕਾਨਾਂ, ਜਿਵੇਂ ਤੁਸੀਂ ਦੇਖ ਰਹੇ ਹੋ ਕੁਛ ਕੁ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਤੇ ਆਹ ਕੁਛ ਹੋਰ ਬੱਚਿਆਂ ਦੇ ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ, ਇਹ ਵੀ ਖਰੀਦਦਾਰੀ ਵਾਲੀਆਂ ਦੁਕਾਨਾਂ ਪਹਿਲਾਂ ਹੀ ਜਿਹੜੀਆਂ ਉਹ ਲੱਗ ਜਾਂਦੀਆਂ ਨੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਹਨਾ। ਤੇ ਇਹ ਦੁਕਾਨਾਂ ਸਾਰੀਆਂ ਖਿਡੌਣੇ ਵਗੈਰਾ ਵਾਲੀਆਂ ਜਿਹੜੀਆਂ ਉਹ ਲੱਗ ਗਈਆਂ। ਤੇ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਮੇਲੇ ਦੀਆਂ ਪੂਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਤੇ ਇਹ ਸਾਰੇ ਸੜਕ ਦੇ ਉੱਪਰ ਆਹ ਸਾਈਡ ਵੀ ਜਿਹੜੀਆਂ ਉਹ ਦੁਕਾਨਾਂ ਹੁੰਦੀਆਂ ਨੇ, ਆਹ ਪਾਸੇ ਸਾਰੀਆਂ ਜਿਵੇਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ, ਬਾਈ ਹੋਣੀ ਲੱਗੇ ਹੋਏ ਨੇ। ਉਧਰ ਸਾਹਮਣੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਉਹ ਲੱਗ ਗਈਆਂ। ਤੇ ਇਸ ਤਰ੍ਹਾਂ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਣਾ ਮੇਲੇ ਦੇ ਵਿੱਚ। ਤੇ ਸਾਰਾ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਤੇ ਆਹ ਪਾਸੇ ਸਾਰੇ ਦੁਕਾਨਾਂ ਹੀ ਦੁਕਾਨਾਂ ਹੁੰਦੀਆਂ ਨੇ, ਜਿਵੇਂ ਆਹ ਤੁਸੀਂ ਦੇਖ ਰਹੇ ਹੋ ਨਾ, ਇੱਥੇ ਸ਼ੈੱਡ ਜਿਹੜੇ ਪੈ ਜਾਣੇ ਨੇ, ਤੰਬੂ ਲੱਗ ਜਾਣੇ ਨੇ। ਆਹ ਬਾਈ ਨੇ ਵੀ ਦੁਕਾਨ ਜਿਹੜੀ ਉਹ ਲਾ ਲਈ। ਤੇ ਇੱਧਰ ਸਾਹਮਣੇ ਵੀ ਲੱਗ ਗਈਆਂ ਮਠਿਆਈ ਵਾਲੀਆਂ ਦੁਕਾਨਾਂ, ਉਹ ਵੀ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਾਂਗੇ। ਤੇ ਅੱਗੇ ਆਪਾਂ ਚੱਲ ਕੇ ਜਿਹੜਾ ਉਹ ਦੇਖ ਲੈਂਦੇ ਆ। ਤੇ ਮੇਲੇ ਦੇ ਦਿਨਾਂ ਦੇ ਵਿੱਚ ਇੱਥੇ ਗੱਡੀ ਨਹੀਂ ਆਉਂਦੀ ਹੁੰਦੀ, ਜਿਵੇਂ ਆਹ ਗੱਡੀਆਂ ਖੜੀਆਂ ਨੇ ਨਾ, ਤੇ ਇਹ ਤਾਂ ਹੁਣ ਹਲੇ ਇੰਨੀ ਜ਼ਿਆਦਾ ਭੀੜ ਨਹੀਂ ਹੈਗੀ, ਇਸ ਕਰਕੇ ਜਿਹੜੀਆਂ ਗੱਡੀਆਂ ਨੇੜੇ ਆ ਜਾਂਦੀਆਂ ਨੇ। ਉੱਥੇ ਤਾਂ ਫਿਰ ਵੱਡੀਆਂ ਵੱਡੀਆਂ ਪਾਰਕਿੰਗਾਂ ਜਿਹੜੀਆਂ ਉਹ ਬਣੀਆਂ ਹੁੰਦੀਆਂ ਨੇ। ਮੰਡੀ ਅਹਿਮਦਗੜ੍ਹ ਦੇ ਨੇੜੇ ਇਹ ਜਿਹੜਾ ਉਹ ਸਾਰਾ ਮੇਲਾ ਲੱਗਦਾ ਜੀ। ਆਹ ਦੁਕਾਨਾਂ ਤੁਸੀਂ ਦੇਖ ਰਹੇ ਹੋ ਸਾਰੀਆਂ ਲੱਗ ਗਈਆਂ।
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗ ਰਹੀਆਂ ਨੇ ਤੇ ਵੀਰ ਹੋਣੀ ਜਿਹੜਾ ਇਹ ਬਣਾਉਣ ਲੱਗੇ ਹੋਏ ਨੇ ਸਾਰਾ ਮੇਲੇ ਦਾ ਸਮਾਨ, ਤਿਆਰੀਆਂ ਜਿਹੜੀਆਂ ਉਹ ਕਰ ਰਹੇ ਨੇ। ਕਿੰਨੇ ਤਰੀਕ ਤੱਕ ਰੱਖਣੀਆਂ ਨੇ ਵੀਰੇ ਦੁਕਾਨਾਂ ਉਰੇ? ਕਿੰਨੀ ਤੱਕ ਹੈ ਮੇਲਾ ਜੀ? ਕਿੰਨੀ ਤੱਕ ਹੈ ਜੀ ਮੇਲਾ?
ਮੇਲਾ ਹੈਗਾ ਇਹ, ਸਮਝ 5 ਤੋਂ ਚੱਲ ਕੇ 12 ਤੱਕ।
ਹਾਂਜੀ, 5 ਤੋਂ ਲੈ ਕੇ 12 ਤੱਕ। ਠੀਕ ਹੈ ਜੀ, 5 ਤੋਂ ਲੈ ਕੇ 12 ਤੱਕ ਮੇਲਾ ਹੈ ਜੀ। ਇੱਥੇ ਦੁਕਾਨਾਂ ਲੱਗ ਚੁੱਕੀਆਂ ਨੇ ਹਨਾ, ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਸਾਰਾ ਸਮਾਨ ਇਹਨਾਂ ਦੁਕਾਨਾਂ ਦੇ ਉੱਪਰੋਂ ਮਿਲਦਾ। ਸੰਗਤਾਂ ਇੱਥੋਂ ਸਮਾਨ ਜਿਹੜਾ ਉਹ ਲੈ ਕੇ ਜਾਂਦੀਆਂ ਨੇ ਤੇ 2-4 ਦਿਨਾਂ ਤੱਕ ਹੋਰ ਵੀ ਜ਼ਿਆਦਾ ਗਿਣਤੀ ਇੱਥੇ ਦੁਕਾਨਾਂ ਦੀ ਜਿਹੜੀ ਉਹ ਵਾਧੂ ਆ। ਸਾਰੀਆਂ ਦੁਕਾਨਾਂ ਤਕਰੀਬਨ ਲੱਗ ਰਹੀਆਂ ਨੇ ਹਨਾ। ਸਾਰਾ ਇੱਥੇ ਮਠਿਆਈ ਵਾਲੀਆਂ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਜਾਂ ਪ੍ਰਸ਼ਾਦ ਵਾਲਾ ਸਾਰਾ ਸਮਾਨ ਇਹਨਾਂ ਦੁਕਾਨਾਂ ਦੇ ਉੱਪਰੋਂ ਜਿਹੜਾ ਉਹ ਮਿਲ ਜਾਂਦਾ। ਆ ਲਓ ਜੀ, ਇਹ ਸ਼ਾਨ ਹੈ ਛਪਾਰ ਦੇ ਮੇਲੇ ਦੀ, ਇਹ ਤੁਸੀਂ ਦੇਖ ਰਹੇ ਹੋ। ਇਹਨੂੰ ਕੀ ਖਜਲਾ ਕਹਿੰਦੇ ਨੇ ਜੀ? ਕੀ ਕਹਿੰਦੇ ਨੇ ਜੀ ਇਹਨੂੰ?
ਖਜਲਾ ਬੋਲਤੇ ਹੈਂ ਇਸਕੋ।
ਖਜਲਾ, ਠੀਕ ਹੈ ਜੀ, ਠੀਕ ਹੈ। ਤੇ ਇੱਧਰ ਜਿਵੇਂ ਆਹ ਦੁਕਾਨ ਤੁਸੀਂ ਦੇਖ ਰਹੇ ਹੋ ਸਾਰੀ ਹੈ ਨਾ ਲੱਗੀ ਹੋਈ ਪ੍ਰਸ਼ਾਦ ਵਾਲੇ ਸਮਾਨ ਵਾਲੀ, ਤੇ 5 ਤੋਂ ਲੈ ਕੇ 12-13 ਤਰੀਕ ਤੱਕ ਪੂਰਾ ਇਕੱਠ ਆ ਜਿਹੜਾ ਇਸ ਮੇਲੇ ਦੇ ਵਿੱਚ ਜਿਹੜਾ ਉਹ ਰਹਿਣਾ। ਪਹਿਲਾਂ ਹੀ ਵੈਸੇ ਤਾਂ ਸੰਗਤਾਂ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਆਪਾਂ ਅੰਦਰੋਂ ਵੀ ਤੁਹਾਨੂੰ ਜਿਹੜਾ ਉਹ ਦਿਖਾਵਾਂਗੇ। ਤੇ ਇਸ ਤਰ੍ਹਾਂ ਬਾਈ ਹੋਣੀ ਇਹਨੂੰ ਪਕਾਉਂਦੇ ਨੇ ਖਜਲੇ ਨੂੰ, ਤੇ ਜਿਵੇਂ ਛੋਲੇ ਭਟੂਰੇ ਬਣਦੇ ਹੁੰਦੇ ਨੇ ਨਾ, ਉਸੇ ਤਰ੍ਹਾਂ ਹੀ ਇਹ ਬਣਦਾ ਹੈ। ਇਹ ਆਪਾਂ ਨੂੰ ਆਮ ਹੀ ਪੰਜਾਬ ਦੇ ਮੇਲਿਆਂ ਦੇ ਵਿੱਚ, ਵੱਡੇ ਵੱਡੇ ਮੇਲਿਆਂ ਦੇ ਵਿੱਚ ਦੇਖਣ ਨੂੰ ਜਿਹੜਾ ਉਹ ਮਿਲ ਜਾਂਦਾ। ਇੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਜਿਹੜਾ ਇੱਥੇ ਮੁੱਖ ਸਥਾਨ ਆ ਹਨਾ, ਜਿੱਥੇ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਤੇ ਆਪਾਂ ਅੰਦਰ ਤੁਹਾਨੂੰ ਚੱਲਦੇ ਹਾਂ ਜੀ, ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ। ਤੇ ਮੇਲੇ ਤੋਂ ਪਹਿਲਾਂ ਹੀ ਸੰਗਤਾਂ ਇੱਥੇ ਆਉਣਾ ਜਿਹੜਾ ਉਹ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਵੀਡੀਓ ਰਾਹੀਂ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ ਹਨਾ। ਤੇ ਇੱਧਰੋਂ ਸਾਰਾ ਆਪਾਂ ਇਹ ਮੇਲਾ ਤੁਹਾਨੂੰ ਦਿਖਾਇਆ ਜਿੱਥੇ ਝੂਲੇ ਲੱਗ ਰਹੇ ਨੇ, ਬਹੁਤ ਦੂਰ ਤੱਕ ਇਹ ਜਿਹੜਾ ਉਹ ਮੇਲਾ ਲੱਗਿਆ ਹੁੰਦਾ। ਦੁਕਾਨਾਂ ਸਾਰੀਆਂ ਜਿਹੜੀਆਂ ਆਪਾਂ ਵੀਡੀਓ ਰਾਹੀਂ ਤੁਹਾਨੂੰ ਦਿਖਾਈਆਂ ਨੇ ਵੀ ਲੱਗ ਗਈਆਂ ਆ। ਪ੍ਰਸ਼ਾਦ ਵਾਲੀਆਂ ਦੁਕਾਨਾਂ ਜਿਵੇਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ ਹਨਾ। ਇਹ ਮੁੱਖ ਜਿਹੜਾ ਇਹ ਸਥਾਨ ਨੂੰ ਰਸਤਾ ਜਾਂਦਾ, ਸਾਹਮਣੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਇਹ ਸਥਾਨ ਤੇ ਸਾਰਾ ਜਿਹੜਾ ਉਹ ਮੇਲਾ ਲੱਗਦਾ ਜੀ। ਅੰਦਰ ਆਪਾਂ ਤੁਹਾਨੂੰ ਜਿਹੜਾ ਉਹ ਦਰਸ਼ਨ ਮੇਲੇ ਕਰਵਾ ਦਿੰਦੇ ਆ। ਆਹ ਸਾਹਮਣੇ ਸਥਾਨ ਹੈ ਤੇ ਇੱਧਰ ਵੀ ਸਥਾਨ ਜਿਹੜਾ ਉਹ ਹੈਗਾ, ਇੱਥੇ ਵੀ ਸਾਰਾ ਸੰਗਤਾਂ ਉਹ ਦਰਸ਼ਨ ਕਰਦੀਆਂ ਨੇ, ਆ ਕੇ ਜਿਹੜਾ ਉਹ ਮੱਥਾ ਟੇਕਦੀਆਂ ਨੇ। 5 ਸਤੰਬਰ ਤੋਂ ਇਹ ਮੇਲਾ ਸ਼ੁਰੂ ਹੈ ਜੀ, 12-13 ਸਤੰਬਰ ਤੱਕ ਇਹ ਮੇਲਾ ਜਿਹੜਾ ਚੱਲਣਾ। ਹਫ਼ਤਾ ਭਰ, ਹਫ਼ਤਾ 10 ਦਿਨ ਇੱਥੇ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਇਹ ਸਥਾਨ ਤੇ। ਚੱਲਦੇ ਹਾਂ ਜੀ, ਆਪਾਂ ਤੁਹਾਨੂੰ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ, ਮੁੱਖ ਸਥਾਨ ਆ ਜਿਹੜਾ ਉਹ। ਤੇ ਇੱਥੇ ਇਸ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਤੇ ਸੰਗਤਾਂ ਵੱਲੋਂ ਜਿਹੜੀ ਉਹ ਮਿੱਟੀ ਕੱਢੀ ਜਾਂਦੀ ਹੈ ਇਸ ਸਥਾਨ ਤੇ ਹਨਾ। ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਸਾਰੀਆਂ ਸੰਗਤਾਂ ਆ ਕੇ ਇੱਥੇ ਜਿਹੜਾ ਉਹ ਮਿੱਟੀ ਕੱਢਦੀਆਂ ਨੇ ਦਾਣੇ ਪਾ ਕੇ। ਅੰਦਰ ਚੱਲਦੇ ਹਾਂ ਜੀ। ਆਹ ਜਿਹੜਾ ਉਹ ਇੱਧਰ ਸਥਾਨ ਹੈ ਜੀ ਮੁੱਖ, ਸਾਰਾ ਇਤਿਹਾਸ ਵਾਲਾ ਬੋਰਡ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਾਂਗੇ। ਤੇ ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ ਜੀ। ਇੱਥੋਂ ਇਤਿਹਾਸ ਤੁਸੀਂ ਜਿਹੜਾ ਉਹ ਵੀਡੀਓ ਦੇ ਵਿੱਚੋਂ ਪੜ੍ਹ ਸਕਦੇ ਹੋ। ਤੇ ਅੰਦਰ ਆਪਾਂ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਹਾਂ।
ਤੇ ਇੱਧਰ ਵੀ ਸਥਾਨ ਹੈ ਜੀ ਇੱਕ, ਤੇ ਇਹ ਸਥਾਨ ਤੇ ਵੀ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਇਹ ਮੰਦਿਰ ਸੀ ਜੀ, ਆਪਾਂ ਇੱਥੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਏ ਨੇ ਮੰਦਿਰ ਦੇ ਨਾ, ਮੁੱਖ ਸਥਾਨ ਦੇ। ਸਾਰੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਸੇਵਾਦਾਰਾਂ ਵੱਲੋਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤੇ ਇੱਧਰ ਵੀ ਸਥਾਨ ਹੈ, ਤੇ ਇਹ ਸਥਾਨ ਦੇ ਵੀ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ ਜੀ ਛਪਾਰ ਦੇ ਮੇਲੇ ਤੇ, ਦਰਸ਼ਨ ਤੁਸੀਂ ਕਰੋ ਜੀ। ਤੇ ਅੱਜ ਵੀ ਸੰਗਤਾਂ ਦਾ ਕਾਫੀ ਇੱਥੇ ਇਕੱਠ ਹੈ, ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਇਹਨਾਂ ਸਾਰੇ ਸਥਾਨਾਂ ਤੇ ਇੱਥੇ ਜਿਹੜਾ ਉਹ ਮੱਥਾ ਟੇਕਿਆ ਜਾਂਦਾ ਜੀ। ਤੇ ਇਹ ਸਾਰੇ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ। ਛਪਾਰ ਦਾ ਜਿਹੜਾ ਉਹ ਮੁੱਖ ਸਥਾਨ ਹੈ, ਛਪਾਰ ਦਾ ਮੇਲਾ ਜਿਹੜਾ ਇਸ ਸਥਾਨ ਤੇ ਲੱਗਦਾ। ਆਹ ਜਿਹੜਾ ਉਹ ਮੁੱਖ ਸਥਾਨ ਹੈ ਜੀ। 5 ਤਰੀਕ ਤੋਂ ਲੈ ਕੇ ਜਿਹੜਾ ਇੱਥੇ ਉਹ ਮੇਲਾ ਸ਼ੁਰੂ ਹੈ, 5 ਤੋਂ ਲੈ ਕੇ 13-14 ਤਰੀਕ ਤੱਕ ਇਹ ਸਥਾਨ ਤੇ ਜਿਹੜਾ ਉਹ ਮੇਲਾ ਲੱਗੂਗਾ। ਪਿੰਡ ਛਪਾਰ, ਨੇੜੇ ਮੰਡੀ ਅਹਿਮਦਗੜ੍ਹ, ਮੰਡੀ ਅਹਿਮਦਗੜ੍ਹ ਦੇ ਨੇੜੇ ਜਿਹੜਾ ਇਹ ਸਥਾਨ ਹੈ। ਤੇ ਆਪਾਂ ਬਾਹਰ ਚੱਲਦੇ ਹਾਂ ਹੁਣ, ਬਾਹਰੋਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇੱਧਰ ਸਾਰੇ ਦੁਕਾਨਾਂ ਜਿਹੜੀਆਂ ਉਹ ਲੱਗ ਗਈਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਹਨਾ। ਤੇ ਸੰਗਤਾਂ ਦਾ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਪਹਿਲੇ ਹੀ ਮੇਲੇ ਤੋਂ ਪਹਿਲਾਂ ਸੰਗਤਾਂ ਦਾ ਇਕੱਠ ਜਿਹੜਾ ਉਹ ਸ਼ੁਰੂ ਹੋ ਜਾਂਦਾ। ਸਾਰੀਆਂ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ ਮੱਥਾ ਟੇਕਣ ਵਾਸਤੇ ਹਨਾ। ਤੇ ਆਹ ਸਾਰੀਆਂ ਜਿਹੜੀਆਂ ਸੰਗਤਾਂ ਤੁਸੀਂ ਦੇਖ ਰਹੇ ਹੋ ਇੱਥੇ ਦਰਸ਼ਨਾਂ ਵਾਸਤੇ ਜਿਹੜੀਆਂ ਉਹ ਪਹੁੰਚ ਰਹੀਆਂ ਨੇਗੀਆਂ। ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ ਛਪਾਰ ਦੇ ਮੇਲੇ ਤੇ। ਬਹੁਤ ਦਿਨ ਪਹਿਲੇ ਹੀ ਸੰਗਤਾਂ ਜਿਹੜਾ ਉਹ ਪਹੁੰਚਣੀਆਂ ਛਪਾਰ ਦੇ ਮੇਲੇ ਤੇ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਧਰ ਦੁਕਾਨਾਂ ਸਾਰੀਆਂ ਲੱਗ ਚੁੱਕੀਆਂ ਨੇ ਹਨਾ, ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ। ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਤੇ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਜਿਹੜਾ ਉਹ ਹੁੰਦਾ ਹੈ ਛਪਾਰ ਦਾ ਮੇਲਾ। ਤੇ ਆਹ ਸੰਗਤਾਂ ਜਿਹੜੀਆਂ ਤੁਸੀਂ ਸਾਰੇ ਦੇਖ ਰਹੇ ਹੋ ਠੂਲੀ ਵਾਲੇ ਤੋਂ ਆਏ ਨੇ ਹਨਾ। ਤੇ ਪਹਿਲੀ ਜਿਵੇਂ ਮੇਲੇ ਦੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਸੰਗਤਾਂ ਜਿਹੜਾ ਉਹ ਆਉਣ ਲੱਗ ਜਾਂਦੀਆਂ ਨੇ। ਤੇ ਕਿੰਨੇ ਜਾਣਿਆਂ ਦਾ ਜੱਥਾ ਆਇਆ ਜੀ ਤੁਹਾਡਾ?
ਤੂੰ ਬੋਲ, ਮੈਨੂੰ ਬੋਲ।
ਬੋਲ ਤੇ ਫਿਰ ਕਹਿੰਦਾ ਸਰ ਵੀ ਤੂੰ ਦੱਸ ਦੇ। ਕਹਿ 19 ਜਣੇ ਆ।
19 ਜਾਣੇ ਜੀ।
ਅੱਛਾ ਜੀ, 19 ਜਾਣੇ ਆਏ ਹੋ।
ਹਾਂਜੀ, 19 ਜਾਣੇ ਆ ਨੇ ਜੀ ਠੂਲੀਵਾਲ ਤੋਂ ਜੀ।
ਠੀਕ ਹੈ ਜੀ, ਠੀਕ ਹੈ। ਠੂਲੀਵਾਲ ਤੋਂ ਜੀ, ਬਰਨਾਲੇ ਦੇ ਕੋਲੇ ਜਿਹੜਾ।
ਹਾਂਜੀ ਸਰ, ਬਰਨਾਲਾ ਜ਼ਿਲ੍ਹਾ ਜੀ। ਹਾਂ, ਪਿੰਡ ਠੂਲੀਵਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਰਨਾਲੇ ਦੇ ਕੋਲੋਂ ਆਏ ਨੇ ਠੂਲੀਵਾਲ ਤੋਂ ਸਾਰੀਆਂ ਸੰਗਤਾਂ, 19 ਜਣਿਆਂ ਦਾ ਜੱਥਾ ਜਿਹੜਾ ਉਹ ਆਇਆ ਹਨਾ। ਤੇ ਠੀਕ ਹੈ ਜੀ, ਹਾਂ ਜੀ ਹਾਂ, ਪਹਿਲਾਂ ਮੱਥਾ ਟੇਕਣ ਆ ਗਏ। ਠੀਕ ਹੈ ਜੀ। ਤੇ ਇਸ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਜੀ, ਪਹਿਲਾਂ ਹੀ ਜਿਹੜਾ ਉਹ ਦਰਸ਼ਨਾਂ ਵਾਸਤੇ ਆ ਜਾਂਦੀਆਂ ਨੇ ਹਨਾ ਛਪਾਰ ਦੇ ਮੇਲੇ ਤੇ। ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਤੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ, ਤੇ ਬਾਈ ਹੋਣੀ ਕਹਿੰਦੇ ਸਾਡੀ ਵੀਡੀਓ ਜ਼ਰੂਰ ਪਾਓ ਹਨਾ। ਤੇ ਪਹਿਲੀ ਸੰਗਤਾਂ ਜਿਹੜਾ ਉਹ ਪਹੁੰਚਣਾ ਸ਼ੁਰੂ ਹੋ ਜਾਂਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ।
ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਮੱਥਾ ਟੇਕਣ ਵਾਸਤੇ ਛਪਾਰ ਦੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਵੱਡੀਆਂ ਵੱਡੀਆਂ ਦੁਕਾਨਾਂ ਸਾਰੀਆਂ ਲੱਗ ਚੁੱਕੀਆਂ ਨੇ ਜੀ। ਛਪਾਰ ਦਾ ਮੇਲਾ ਜਿਹੜਾ ਉਹ ਸ਼ੁਰੂ ਹੋ ਗਿਆ ਹੈ ਨਾ ਇੱਕ ਤਰੀਕੇ ਦਾ। 14 ਸਤੰਬਰ ਤੱਕ ਇਹ ਜਿਹੜਾ ਸਾਰਾ ਉਹ ਮੇਲਾ ਚੱਲੂਗਾ। ਸਾਰੀਆਂ ਆਪਾਂ ਤੁਹਾਨੂੰ ਤਿਆਰੀਆਂ ਜਿਹੜੀਆਂ ਉਹ ਮੇਲੇ ਦੀਆਂ ਦਿਖਾਤੀਆਂ, ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗ ਗਈਆਂ। ਬਾਕੀ ਇੱਧਰ ਦੁਕਾਨਾਂ ਜਿਵੇਂ ਤੁਸੀਂ ਸਾਰੀਆਂ ਜਿਹੜੀਆਂ ਉਹ ਦੇਖ ਰਹੇ ਹੋ, ਖਿਡੌਣੇ ਵਗੈਰਾ ਜਿਹੜੇ ਉਹ ਸਾਰੇ ਦੁਕਾਨਾਂ ਜਿਹੜੀਆਂ ਉਹ ਤਕਰੀਬਨ ਲੱਗ ਚੁੱਕੀਆਂ ਨੇ। ਇੱਧਰੋਂ ਝੂਲੇ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ, ਸਾਰੇ ਝੂਲੇ ਲੱਗ ਚੁੱਕੇ ਨੇ। ਉੱਧਰ ਚੰਡੋਲ ਜਿਵੇਂ ਜਿਹੜਾ ਉਹ ਪੂਰੀ ਤਿਆਰੀਆਂ ਜੋਰਾਂ ਸ਼ੋਰਾਂ ਤੇ ਜਿਹੜੀਆਂ ਉਹ ਚੱਲ ਰਹੀਆਂ ਨੇ। 5 ਸਤੰਬਰ ਤੋਂ ਇਹ ਮੇਲਾ ਜਿਹੜਾ ਉਹ ਸ਼ੁਰੂ ਹੈ ਜੀ। 5 ਸਤੰਬਰ ਤੋਂ ਬਹੁਤ ਭਾਰੀ ਇਕੱਠ ਜਿਹੜਾ ਉਹ ਹੋਣ ਲੱਗ ਜੂ ਸੰਗਤਾਂ ਦਾ। ਵੈਸੇ ਤਾਂ ਹੁਣੇ ਸੰਗਤਾਂ ਦਾ ਇਕੱਠ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਤੇ 5 ਤਰੀਕ ਨੂੰ ਤਾਂ ਇੱਥੇ ਇਸ ਜਗ੍ਹਾ ਤੇ ਸਾਰੀ ਤੇ ਪੈਰ ਧਰਨ ਨੂੰ ਆਪਾਂ ਨੂੰ ਥਾਂ ਨਹੀਂ ਜਿਹੜੀ ਉਹ ਮਿਲਣੀ। ਤੇ ਇੱਧਰ ਤਿਆਰੀਆਂ ਸਾਰੀਆਂ, ਝੂਲੇ ਜਿਹੜੇ ਉਹ ਫਿੱਟ ਹੋ ਰਹੇ ਨੇ, ਜਿਹੜੇ ਦੇਖ ਰਹੇ ਹੋ ਤੁਸੀਂ ਨਾ, ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਣਗੇ। ਤੇ ਮੇਲੇ ਦੇ ਦਿਨਾਂ ਦੇ ਵਿੱਚ ਸਾਰਾ ਆਪਾਂ ਵੀਡੀਓ ਤੁਹਾਡੇ ਨਾਲ ਜਿਹੜਾ ਉਹ ਸ਼ੇਅਰ ਕਰਾਂਗੇ। ਤੇ ਇੱਧਰ ਬੱਚੇ ਤਾਂ ਜਿਹੜੇ ਆਉਣ ਵੀ ਲੱਗ ਗਏ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਹਨਾ। ਤੇ ਛੋਟੇ ਬੱਚੇ ਤਾਂ ਆਉਣ ਵੀ ਲੱਗ ਗਏ ਝੂਲਿਆਂ ਤੇ। ਇੱਧਰ ਝੂਲੇ ਜਿਹੜੇ ਉਹ ਚੱਲ ਵੀ ਰਹੇ ਨੇ, ਕਿਉਂਕਿ ਸੰਗਤਾਂ ਜਿਵੇਂ ਬਾਈ ਹੁਣੀ ਮਿਲੇ ਸੀ ਪਿੱਛੇ ਬਰਨਾਲੇ ਤੋਂ ਆਏ ਸੀਗੇ, ਤੇ ਇਸ ਤਰ੍ਹਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ ਛਪਾਰ ਦੇ ਮੇਲੇ ਤੇ ਹਨਾ, ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ। ਇੱਧਰ ਝੂਲਿਆਂ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਨੇ ਤੇ ਫਿੱਟ ਕਰ ਦੇਣੇ ਨੇ ਬਾਈ ਹੁਣੀਆਂ ਨੇ ਇੱਕ ਦੋ ਦਿਨਾਂ ਦੇ ਵਿੱਚ। ਆ ਸਾਰੀ ਸੜਕ ਤੇ ਦੁਕਾਨਾਂ ਹੀ ਦੁਕਾਨਾਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਤੇ ਸਾਰਾ ਤਕਰੀਬਨ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਤੇ ਜੀ, ਤੇ ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਉਹ ਮੇਲੇ ਦੀਆਂ ਹੋ ਗਈਆਂ, ਇਸ ਵੀਡੀਓ ਰਾਹੀਂ ਆਪਾਂ ਤੁਹਾਨੂੰ ਜਿਹੜਾ ਉਹ ਸਾਰਾ ਦਿਖਾਤਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈਆਂ ਨੇ ਜੀ ਛਪਾਰ ਦੇ ਮੇਲੇ ਦੀਆਂ ਤਿਆਰੀਆਂ, ਤੇ ਵੀਡੀਓ ਦੇ ਵਿੱਚ ਸਾਰਾ ਆਪਾਂ ਦਿਖਾਤਾ ਤੁਹਾਨੂੰ ਝੂਲੇ ਜਿਹੜੇ ਉਹ ਲੱਗ ਰਹੇ ਨੇ ਇੱਧਰ ਪਿੱਛੇ ਵੀ ਜਿਵੇਂ ਤੁਸੀਂ ਦੇਖ ਰਹੇ ਹੋ, ਆ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ ਹਨਾ। ਤੇ ਇਸ ਤਰ੍ਹਾਂ ਬਹੁਤ ਵੱਡਾ ਇਹ ਮੇਲਾ ਹੁੰਦਾ ਜੀ। ਸਾਰਾ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪ੍ਰੋਪਰ ਇੱਥੇ ਝੂਲੇ ਲੱਗ ਜਾਣਗੇ, ਪੂਰਾ ਜਿਹੜਾ ਉਹ ਮੇਲਾ ਸ਼ੁਰੂ ਹੋ ਜਾਊਗਾ, ਤੁਹਾਨੂੰ ਸਾਰੀ ਵੀਡੀਓ ਰਾਹੀਂ ਜਿਹੜਾ ਉਹ ਦਿਖਾਵਾਂਗੇ। ਤੇ 5 ਸਤੰਬਰ ਤੋਂ ਇਹ ਮੇਲਾ ਜਿਹੜਾ ਉਹ ਸ਼ੁਰੂ ਹੋ ਰਿਹਾ, 13-14 ਸਤੰਬਰ ਤੱਕ ਜਿਹੜਾ ਇਹ ਮੇਲਾ ਉਹ ਚੱਲੂ ਤੇ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਉਹ ਮੇਲਾ ਫੈਲਿਆ ਹੁੰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਤੁਹਾਨੂੰ ਵੀਡੀਓ ਰਾਹੀਂ ਆਪਾਂ ਦਿਖਾਵਾਂਗੇ। ਸੋ ਅੱਜ ਦੀ ਵੀਡੀਓ ਨੂੰ ਇਸ ਨੂੰ ਆਪਾਂ ਐਂਡ ਕਰਦੇ ਹਾਂ ਜੀ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਜਿਹੜੀ ਉਹ ਵੀਡੀਓ ਦੇਖ ਰਹੇ ਹੋ ਤੇ ਕੌਣ-ਕੌਣ ਇਸ ਵਾਰ ਜਿਹੜਾ ਉਹ ਛਪਾਰ ਦੇ ਮੇਲੇ ਤੇ ਆ ਰਿਹਾ। ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਕੇ ਦੱਸਿਓ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ।